ਵਿਆਹ ਦਾ ਚਾਅ ਕਿੰਨਾ ਕੁ ਸੀਗਾ ਤੁਹਾਨੂੰ?
ਚਾਅ ਤਾਂ ਹੁਣ ਸਾਰਿਆਂ ਨੂੰ ਤਾਂ ਦਿਖੇ ਰਿਹਾ ਜੀ, ਆ ਦੇਖੋ ਤੁਹਾਡੇ ਸਾਹਮਣੇ ਖਲਾਰਾ ਪਾਇਆ ਵਾ। ਇਹ ਪੂਰੀਆਂ ਕਰੀਆਂ ਹੋਈਆਂ ਜੀ ਡਿਮਾਂਡਾਂ।
ਸਾਡੇ ਪਿੰਡ 'ਚ ਕਦੇ ਲੜਾਈ ਨਹੀਂ ਹੋਈ, ਡੰਡੇ ਸੋਟੇ ਦੀ ਕਦੇ ਲੜਾਈ ਨਹੀਂ ਹੋਈ।
ਠੀਕ।
ਮਾੜੀ ਮੋਟੀ ਦਾ ਕੀ ਆ, ਕਦੇ ਜੋ ਦੋ ਜਵਾਕ ਉੱਥੇ ਲੜ ਪਏ ਖੜੇ ਖੜੇ ਕਿਤੇ ਮਾੜੇ ਮੋਟੇ।
ਹੂੰ।
ਸਾਡੇ ਪਿੰਡ ਦਾ ਬਹੁਤ ਵਧੀਆ ਸੁਭਾਅ।
ਜਦੋਂ ਛੋਟੇ ਹੁੰਦੇ ਸੀ ਕੀ ਸ਼ਰਾਰਤਾਂ ਕਰਦੇ ਹੁੰਦੇ ਸੀਗੇ?
ਬਸ ਟਾਇਰ ਕੇ ਵਿੱਚ ਵੜ ਕੇ ਜੀ ਟਾਇਰ ਨੂੰ ਘਮਕਾਈ ਜਾਂਦੇ ਜੀ।
ਹਾਂਜੀ।
ਮੈਂ ਐ ਰੋਡ ਤੇ ਕਰਾਂਦੇ ਉਰੇ ਸਾਰਾ ਨੀਵਾਂ ਹੋਏ ਕਰਦਾ ਜੀ।
ਅੱਛਾ।
ਕਿਹੜਾ ਮੁੱਲ ਕੀ ਚੀਜ਼ ਤੀ ਕੋਈ ਜਾਂ।
ਹਾਂ ਜੀ, ਬਸ ਇਹ ਹਾਂ ਜੀ, ਗੁੱਲੀ ਡੰਡਾ, ਹਾਂ ਜੀ, ਪੀਲ ਪਲੰਗੜਾ ਹੈ ਜੀ, ਜੁੱਤੀਆਂ ਮਾਰ, ਹਾਂ ਜੀ, ਬਸ ਚੱਲੀ ਜਾਂਦਾ ਜੀ ਕੰਮ।
ਸਾਰਾ ਦਿਨ? ਹਾਂ। ਅੱਛਾ। ਹਾਂ।
ਤੇ ਪੰਜੀਆਂ ਦਸੀਆਂ ਚੱਲਦੀਆਂ।
ਹਾਂ।
ਹੁਣ ਤਾਂ ਇੱਕ ਇੱਕ ਰੁਪਈਆ ਪਹਿਲਾਂ ਤਾਂ ਮਘੇਲ ਕੇ ਮਾਰਦਾ ਸੀ ਦੁਕਾਨਦਾਰ, ਹੁਣ ਆ ਹੁਣ ਨਹੀਂ ਇੱਕ ਇੱਕ ਰੁਪਏ ਵਾਲਾ ਕੰਮ ਰਿਹਾ ਹੁਣ।
ਹਾਂ। ਵਿਆਹ ਕਿਹਦਾ ਹੋਇਆ ਯਾਰ ਤੁਹਾਡੇ ਸਾਰਿਆਂ ਚੋਂ?
ਵਿਆਹ ਤਾਂ ਵੀਰੇ ਹਲੇ ਕਿਸੇ ਦਾ ਨਹੀਂ ਹੋਇਆ,
ਕਿਸੇ ਦਾ ਨਹੀਂ ਹੋਇਆ ਸਾਡਾ ਜੀ, ਕਿਸੇ
ਹੈਂ?
ਸਾਰੇ ਛੜੇ ਆ।
ਦਾ ਨਹੀਂ ਹੋਇਆ।
ਕਿ ਛੜੇ ਛਾਂਟ ਹੀ ਹੋ ਹੈ ਸਾਰੇ ਜਣੇ?
ਉਹ ਕਹਿੰਦਾ ਦਾਲ ਦਲੀ ਹੋਈ ਰਿੰਨਣ ਦੇ ਕੰਮ ਆਵੇ, ਜੇਕਰ ਬੀਜੀਏ ਫੇਰ ਨਹੀਂ ਉੱਗ ਸਕਦੀ। ਦੋ ਧੜਿਆਂ ਵਿੱਚ ਰਹਿ ਕੇ ਖਾਲਸਾ ਜੀ ਕਦੇ ਵੈਰੀ ਤੇ ਤੜੀ ਨਹੀਂ ਪੁੱਗ ਸਕਦੀ। ਏਕਾ ਕੁੱਲੀਆਂ ਸੁਰਗ ਬਣਾ ਦਿੰਦਾ, ਢਾਹ ਦਿੰਦੀ ਐ ਫੁੱਟ ਚਵਾਰਿਆਂ ਨੂੰ। ਚੱਪੂ ਜੇਕਰਾਂ ਦੋਵੇਂ ਮਜ਼ਬੂਤ ਹੋਵਣ, ਚੁੰਮ ਲੈਂਦੀ ਐ ਕਿਸ਼ਤੀ ਕਿਨਾਰਿਆਂ ਨੂੰ।
ਕਿਆ ਬਾਤ।
ਸਾਡੇ ਪਿੰਡ ਦਾ ਤਾਂ ਇਹ ਕੰਮ ਆ ਜੀ, ਸਾਰਿਆਂ ਦਾ ਇਤਫਾਕ ਹੈ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi Daak ਪੰਜ ਤੁਹਾਡਾ ਸਭ ਦਾ ਮੈਂ ਜਬੀਲਾ ਸਵਾਗਤ ਕਰਦਾ। ਸੋ ਵੱਖ-ਵੱਖ ਪਿੰਡਾਂ ਦੇ ਵਿੱਚ ਜਾਂਦੇ ਹਾਂ ਆਪਾਂ, Pindo Pind ਤੁਹਾਡੇ ਵਾਸਤੇ ਸਪੈਸ਼ਲ ਸ਼ੋਅ ਲੈ ਕੇ ਫਿਰ ਤੋਂ ਇੱਕ ਵਾਰ ਹਾਜ਼ਰ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਨੈਣ ਕਲਾਂ ਦੇ ਵਿੱਚ, ਜਿੱਥੇ ਕਿ ਮੇਰੇ ਨਾਲ ਪਿੰਡ ਦੇ ਮੋਹਤਬਰ ਬੰਦੇ ਸਾਰੇ ਜੁੜੇ ਹੋਏ ਨੇ, ਕੁਝ ਨੌਜਵਾਨ ਬੈਠੇ ਹੋਏ ਨੇ, ਕੋਈ ਬਜ਼ੁਰਗ ਵੀ ਨੇ ਸਾਡੇ ਨਾਲ। ਆਪਾਂ ਗੱਲਬਾਤ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਹਾਂਜੀ, ਦੱਸੋ ਕੀ ਕਹਿਣਾ।
ਠੀਕ ਹੋ ਜੀ? ਠੀਕ ਹੋ?
ਠੀਕ ਆ, ਚੜ੍ਹਦੀ ਕਲਾ, ਮੌਜਾਂ ਹੀ ਮੌਜਾਂ ਇਹਨਾਂ।
ਕੀ ਨਾਮ ਕੀ ਹੈ ਤੁਹਾਡਾ?
ਸੁਖਦੇਵ ਸਿੰਘ
ਮੈਨੂੰ ਬਿਠਾ ਲਓ ਜੀ, ਜਗ੍ਹਾ ਦੇ ਦਿਓ ਥੋੜ੍ਹੀ।
ਬੈਠਦਾ,
ਆ ਗਿਆ ਜੀ, ਆ ਗਿਆ ਮੈਂ। ਸੁਖਦੇਵ ਸਿੰਘ ਜੀ ਨੈਣਾ ਜੀ।
ਸੁਖਦੇਵ ਸਿੰਘ ਨੈਣਾ।
ਪਿੰਡ ਦੇ ਵਿੱਚ ਰਹਿੰਦਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਪਿੰਡ ਦੇ ਖਬਰਾਂ ਕਰਦੇ ਰਹਿੰਦੇ ਨੇ ਬਜ਼ੁਰਗ। ਹੋ ਗਏ
ਅੱਛਾ ਜੀ, ਤੁਸੀਂ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ?
ਸਾਨੂੰ ਹੋ ਗਏ ਪਚਾਸੀ ਸਾਲ, ਪਚਾਸੀ ਸਾਲ ਦੀ ਉਮਰ ਹੋ ਗਈ ਮੇਰੀ।
ਪਚਾਸੀ ਸਾਲ ਹੋ ਗਏ ਜੀ। ਅੱਛਾ ਜੀ।
ਹਾਂ,
ਪਿੰਡ ਦੇ ਵਿੱਚ ਰਹਿ ਕੇ ਫਿਰ ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸੋ, ਪਿੰਡ ਦੇ ਵਿੱਚ ਰਹਿ ਕੇ ਕੀ ਗੱਲਾਂ ਅਬਜ਼ਰਵ ਕਰਦੇ ਹੋ, ਕੀ ਗੱਲਾਂ ਦੇਖਦੇ ਹੁੰਦੇ ਹੋ ਪਿੰਡ ਦੇ ਵਿੱਚ, ਵੀ ਕਿਹੜਾ ਬੰਦਾ ਸਿਆਣਾ ਆ, ਕਿਹੜਾ ਮੁੰਡਾ ਸ਼ਰਾਰਤੀ ਆ, ਕਿਹੜਾ ਪੜ੍ਹਨ ਦੇ ਵਿੱਚ ਤੇਜ਼ ਵਾ? ਆਹ ਮੁੰਡੇ ਵੀ ਖੜੇ ਹੋਏ ਨੇ ਪਿੱਛੇ।
ਹੁਣ ਨਾ ਤਾਂ ਕੋਈ ਸ਼ਰਾਰਤੀ ਦਾ ਪਤਾ ਲੱਗੇ, ਨਾ ਕੋਈ ਭਲੇ ਮਾਣਸ ਦਾ ਪਤਾ ਲੱਗੇ, ਸਮਝਿਆ ਕਿ ਨਹੀਂ?
ਹਾਂਜੀ। ਠੀਕ ਹੈ ਜੀ। ਹਾਂਜੀ।
ਕੰਮ ਕੰਮ ਹੋ ਹੀ ਜਾਂਦੇ ਨੇ, ਕੋਈ ਸਰਪੰਚ ਨੇ ਕਰਤਾ, ਕੋਈ ਕਿਸੇ ਨੇ ਕਰਤਾ, ਕੋਈ ਮਾੜਾ ਮੋਟਾ ਕਿਸੇ ਨੇ, ਤਾਂ ਚੱਲਦਾ ਹੀ ਰਹਿੰਦਾ ਪਿੰਡਾਂ 'ਚ।
ਸਰਪੰਚੀ ਦੇ ਵਿੱਚ ਫਿਰ ਕਿਵੇਂ ਦਾ ਮਾਹੌਲ ਰਿਹਾ ਜੀ ਸਰਪੰਚੀ ਲੰਘੀ ਦਾ?
ਬਹੁਤ ਵਧੀਆ ਰਿਹਾ ਸਾਡੇ ਮਾਹੌਲ, ਇੱਕਦਮ ਖੂਬ ਐਨ।
ਅੱਛਾ ਜੀ। ਜਿੱਤ ਗਿਆ ਆਪਣਾ ਬੰਦਾ?
ਸਾਰੇ ਆਪਣੀ ਨੇ, ਨਾ ਕੋ ਬੈਰੀ ਨਹੀਂ ਬਗਾਨਾ, ਸਗਲ ਸਮ ਬਣ ਕੋ ਆਈ।
ਅੱਛਾ ਜੀ। ਹਾਂ।
ਸਾਰੇ ਆਪਣੇ ਨੇ, ਜਿਹੜਾ ਜਿੱਤ ਗਿਆ ਉਹੀ ਆਪਣਾ।
ਅੱਛਾ ਜੀ।
ਹੋਰ
ਹਾਂ ਜੀ,
ਯਾਰੀ ਦੱਸੋ ਪਹਿਲਾਂ ਤੇ ਕਿੰਨੇ ਸਾਲ ਪੁਰਾਣੀ ਦੋਸਤੀ ਇੱਥੇ ਤੁਹਾਡੇ, ਸਭ ਤੋਂ ਪੁਰਾਣਾ ਜਿਹੜਾ ਯਾਰ ਹੋਵੇ?
ਦੋਸਤ ਚਲੇ ਗਏ ਸਾਰੇ, ਇੱਕ ਅੱਧਾ ਹੀ ਰਹਿ ਗਿਆ ਕੋਈ ਨਾ, ਸਭ ਚਲੇ ਗਏ।
ਸਾਰੇ ਚਲੇ ਗਏ।
ਅੱਛਾ ਜੀ।
ਹਾਂ, ਬਹੁਤ ਪਿਆਰ ਸੀ।
ਕਿੰਨਾ ਕੁ ਪਿਆਰ ਸੀਗਾ ਫਿਰ, ਯਾਦ ਕਰਦੇ ਹੋ?
ਹਾਂ, ਖੇਡਣਾ ਕਰਨਾ, ਇੱਥੇ ਹੋਲੀ ਖੇਡਣੀ, ਪੱਤੀ ਲਿਆਉਣੀ ਖੇਤਾਂ 'ਚੋਂ ਜਾ ਕੇ, ਹੈਂ ਜੀ, ਕਬੱਡੀ ਖੇਲਣੀ, ਹੋਰ ਖੇਡਣਾ।
ਯਾਦ ਕਰਦੇ? ਹੂੰ।
ਹਾਂ ਜੀ,
ਹਾਂਜੀ।
ਬਸ ਚਲੀਆਂ ਗਈਆਂ ਯਾਦਾਂ ਸਭ।
ਹਾਂ ਜੀ।
ਐ ਭਾਈ, ਸਾਰਾ ਕੁਛ ਚਲਿਆ ਜਾਂਦਾ, ਸਾਰਾ ਕੁਛ ਯਾਦ ਆ ਹੁਣ।
ਅੱਛਾ ਜੀ। ਇੱਕ ਨਾ ਜੀ ਪਿੰਡ ਦੇ ਵਿੱਚ ਨਾ ਅੱਜ ਕੱਲ੍ਹ ਨਵੇਂ ਜਵਾਕ ਨੇ ਜਿਹੜੇ ਉਹ ਆਈਲੈਟਸ ਕਰਕੇ ਬਾਹਰ ਵੱਲ ਨੂੰ ਜਾ ਰਹੇ ਨੇ, ਤੁਹਾਡੇ ਪਿੰਡ ਦੇ ਜਵਾਕ ਤੇ ਨਹੀਂ ਜਾ ਰਹੇ ਜੀ?
ਹਾਂ, ਸਾਡੇ ਪਿੰਡ ਦੇ ਵੀ ਬਹੁਤ ਵਗ ਗਏ ਜਾ ਕੇ ਉਹਨੇ, ਸਾਡੇ ਦਾ
ਅੱਛਾ ਜੀ।
ਪਿੰਡ ਦੇ ਬਹੁਤ ਵੱਗੇ ਬਹੁਤ।
ਅੱਧਾ ਪਿੰਡ ਵਗ ਗਿਆ।
ਖੇਤੀ ਛੱਡਦੇ ਜਾ ਰਹੇ ਨੇ ਜੀ।
ਖੇਤੀ ਤਾਂ ਚੱਲੀ ਜਾਂਦੀ ਆ, ਖੇਤੀ ਨੂੰ ਕੀ ਆ, ਖੇਤੀ ਦਾ ਇੱਕ ਜਣਾ ਕਰੀ ਜਾਂਦਾ।
ਅੱਛਾ ਜੀ।
ਉਹ ਤਾਂ ਐਂ ਆ ਵੀ ਜਿਹੜੇ ਨੇ ਜਾਣਾ ਜ਼ਮੀਨ ਵੇਚ ਕੇ
ਇਹੋ ਜਿਹਾ ਯੁੱਗ ਆ ਗਿਆ ਹੁਣ, ਖੇਤੀ ਦਾ ਇੱਕ ਜਣਾ ਕਰੀ ਜਾਂਦਾ ਬਸ।
ਠੀਕ ਹੈ ਜੀ, ਠੀਕ ਹੈ।
ਹਾਂ,
ਤੁਹਾਡਾ ਨਾਮ ਜੀ?
ਬਲਜੀਤ ਸਿੰਘ।
ਬਲਜੀਤ ਸਿੰਘ ਜੀ। ਕੀ ਕੰਮ ਕਰਦੇ ਹੁੰਦੇ ਹੋ ਤੁਸੀਂ?
ਬਸ ਜੀ ਵਿਹਲੇ ਆ, ਖੇਤੀਬਾੜੀ ਦਾ ਕਰਦੇ ਜੀ ਮਾੜਾ ਮੋਟਾ, ਥੋੜ੍ਹਾ ਮੋਟਾ ਖੇਤੀਬਾੜੀ ਦਾ ਵਿਹਲੇ ਆ।
ਅੱਛਾ ਜੀ। ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਦਾ ਸ਼ਾਦੀ ਹੋਈ ਆ ਆਪਣੀ।
ਅੱਛਾ ਜੀ, ਇਕੱਲੇ ਹੋ, ਵਿਆਹ ਨਹੀਂ ਹੋਇਆ ਤੁਹਾਡਾ? ਕਦੋਂ ਕਰਾਉਣਾ ਸੀਗਾ ਜੀ ਫਿਰ?
ਵਿਆਹ ਤਾਂ ਕਰਾਇਆ ਨਹੀਂ, ਬਿਮਾਰ ਹੋ ਗਏ ਤੇ ਕੰਮ ਕਸੁੱਤਾ ਹੋ ਗਿਆ।
ਅੱਛਾ। ਤੁਹਾਡੇ ਬਿੱਲੀਆਂ ਅੱਖਾਂ ਨੇ ਮੇਰੇ ਵਾਂਗੂ।
ਹਾਂ,
ਕੀ ਕਹਿੰਦੇ ਨੇ ਪਿੰਡ ਦੇ ਵਿੱਚ, ਬਿੱਲਾ ਕਹਿ ਕੇ ਬੁਲਾਉਂਦੇ ਨੇ?
ਬਿੱਲੂ ਕਹਿੰਦੇ ਆ ਜੀ, ਬਿੱਲੂ।
ਬਿੱਲੂ ਕਹਿੰਦੇ ਨੇ। ਚਲੋ ਵਧੀਆ ਜੀ। ਤੁਹਾਡਾ ਨਾਮ ਕੀ ਹੈ ਜੀ?
ਨਛੱਤਰ ਸਿੰਘ।
ਨਛੱਤਰ ਸਿੰਘ।
ਹਾਂ ਜੀ।
ਨਛੱਤਰ ਸਿੰਘ ਦਾ ਕੰਮ ਕਾਰ ਕੀ ਆ?
ਖੇਤੀਬਾੜੀ ਹੈ ਜੀ, ਸੁਪਰ ਸੀਡਰ ਟਰੈਕਟਰ ਖੜਿਆ ਜੀ, ਫਾਰਮ ਟਰੈਕ।
ਅੱਛਾ।
ਹਾਂ ਜੀ, ਖੇਤੀ ਕਰਦੇ ਆ।
ਤੁਹਾਡਾ ਯਾਰ ਕੌਣ ਆ ਪੁਰਾਣਾ?
ਯਾਰ ਤਾਂ ਸਾਰੇ ਹੀ ਆ ਜੀ, ਬਜ਼ੁਰਗਾਂ ਜਿਹੜੇ।
ਅੱਛਾ।
ਹਾਂ ਜੀ, ਉਹਨਾਂ ਕੇ ਉਹਨਾਂ ਕੇ ਇਸ ਨਾਲ ਚੱਲ ਰਹੇ ਆ ਜੀ ਅਸੀਂ ਵੀ।
ਫਿਰ ਅੱਛਾ ਜੀ।
ਹਾਂ ਜੀ।
ਜਦੋਂ ਛੋਟੇ ਹੁੰਦੇ ਸੀ ਕੀ ਸ਼ਰਾਰਤਾਂ ਕਰਦੇ ਹੁੰਦੇ ਸੀਗੇ?
ਬਸ ਟਾਇਰ ਕੇ ਵਿੱਚ ਵੜ ਕੇ ਜੀ, ਟਾਇਰ ਨੂੰ ਘਮਕਾਈ ਜਾਂਦੇ ਜੀ।
ਹਾਂਜੀ।
ਮੈਂ ਐ ਰੋਡ ਤੇ ਕਰਾਂ ਤੇ ਉਰੇ ਸਾਰਾ ਨੀਵਾਂ ਹੋਏ ਕਰਦਾ ਜੀ।
ਹੋਰ ਕਿਹੜਾ
ਅੱਛਾ।
ਹਾਂ ਜੀ, ਬਸ ਇਹ।
ਮੁੱਲ ਕੀ ਚੀਜ਼ ਤੀ ਕੋਈ ਯਾਰ।
ਸਾਰਾ ਦਿਨ?
ਹਾਂ ਜੀ, ਗੁੱਲੀ ਡੰਡਾ।
ਹਾਂ।
ਹਾਂ ਜੀ, ਪੀਲ ਪਲੰਗੜਾ।
ਅੱਛਾ।
ਹੈ ਜੀ, ਜੁੱਤੀਆਂ ਮਾਰ।
ਹਾਂ।
ਹਾਂ ਜੀ, ਬਸ ਚੱਲੀ ਜਾਈਦਾ ਜੀ ਕੰਮ।
ਆਹ ਅੱਜ ਕੱਲ੍ਹ ਦੇ ਜਵਾਕਾਂ ਨੂੰ ਕੁੱਟਿਆ ਬਹੁਤ ਘੱਟ ਜਾਂਦਾ ਵਾ, ਤੁਹਾਡੇ ਵੇਲੇ ਤੁਹਾਨੂੰ ਕਿੰਨੀ ਕੁ ਕੁੱਟ ਪੈਂਦੀ ਹੁੰਦੀ ਸੀਗੀ?
ਕੁੱਟਦਾ ਪੈਂਦੇ ਤੇ ਜੀ।
ਕਿੰਨੀ ਕੁ ਪੈਂਦੀ ਸੀ ਫਿਰ ਵੀ?
ਪਵੇ ਤੇ ਜੀ, ਜਦੋਂ ਬੀੜੀਆਂ ਬੁੜੀਆਂ ਪੀਆਂ ਤੇ ਜੀ।
ਹਾਂ।
ਮੈਂ ਬਾਪੂ ਕਹੇ ਦਾ ਵੇ ਆਪਣਾ ਛੱਡ ਦਿਓ, ਪਰ ਛੱਡਿਆ ਨਹੀਂ ਗਿਆ, ਬਾਪੂ ਹੁੱਕਾ ਪੀਏ ਤੇ ਜੀ।
ਹਾਂ।
ਹਾਂ।
ਚੋਰੀ ਨਾਲ ਘੁੱਟ ਲਾ ਲੇ ਕਰਾਂਦੇ, ਚੋਰੀਆਂ ਚੋਰੀਆਂ ਕਦੇ ਘੁੱਟ ਪੀਜੇ ਕਰਾਂਦੇ, ਫਿਰ ਬਾਪੂ ਜੁੱਤੀਆਂ ਮਾਰੇ ਦਾ।
ਹਾਂ ਜੀ। ਹਾਂ ਜੀ, ਹਾਂ। ਚਾਲੂ ਚਾਲੂ ਕਹਿੰਦੇ ਦਾ ਕਰਦੇ ਹੁੱਕਾ ਨੂੰ, ਗੁੜਰ ਗੁੜਰ ਗੁਰ ਕਰ ਕਰ ਆਪਣਾ ਆਰਾਮ ਤੇ ਚਾਲੂ
ਹਾਂ।
ਅੱਗ ਰੱਖ ਕੇ ਲਿਆ,
ਕਰਦੇ।
ਅੱਛਾ।
ਅੱਗ ਰੱਖ ਕੇ ਲਿਆਉਣੀ, ਫਿਰ ਸੂਟਾ ਵੀ ਲਾਉਣਾ, ਚੈੱਕ ਵੀ ਤਾਂ ਕਰਨਾ ਤਾਂ ਫਿਰ।
ਅੱਛਾ।
ਸਾਡੇ ਪਿੰਡ 'ਚ ਜੀ ਬਹੁਤ ਇਤਫਾਕ ਹੈ, ਬਹੁਤ ਹੀ ਜ਼ਿਆਦਾ, ਚਾਹੇ ਪਾਰਟੀਆਂ ਦੋ ਨੇ ਚਾਹੇ ਤਿੰਨ ਨੇ, ਪਰ ਇਤਫਾਕ ਹੈ ਪਿੰਡ ਦਾ ਸਾਰੇ ਦਾ।
ਹੂੰ। ਹੂੰ।
ਹਾਂ, ਤਫਾਕ ਹੈ ਜੀ।
ਹੂੰ।
ਅਸੀਂ ਦੋ ਤਿੰਨ ਪ੍ਰੋਗਰਾਮ ਮਨਾਉਂਦੇ ਹਾਂ। ਇੱਕ ਤਾਂ ਸਾਡੇ ਗੁੱਗਾ ਮਾੜੀ ਦਾ ਮੇਲਾ ਹੁੰਦਾ, ਉਹ ਸਾਰਾ ਪਿੰਡ ਰਲ ਕੇ ਮਨਾਉਂਦਾ, ਸਾਰਾ ਪਿੰਡ ਪੈਸੇ ਗੇਰ ਇਕੱਠੇ ਕਰਦਾ, ਸਾਰੇ ਗਿਣਦਾ, ਸਾਰੇ ਇੱਕ ਥੌੜ ਲਾਉਂਦੇ ਨੇ, ਸਾਰੀ ਸਲਾਹ ਗੱਲ ਲਾਉਂਦੇ ਨੇ, ਦਾਣੇ ਗੇਰ ਕੇ ਆਉਂਦੇ ਨੇ ਪਟਿਆਲੇ।
ਜੀ। ਜੀ। ਹੂੰ।
ਇੱਕ ਕੰਮ ਹੋ ਗਿਆ ਜੀ। ਦੂਜਾ ਨੰਬਰ ਆ ਹੁਣ ਗੁਰਪੁਰਬ ਆ ਰਿਹਾ ਗੁਰੂ ਨਾਨਕ ਪਾਤਸ਼ਾਹ ਦਾ, ਇਹ ਸਾਰਾ ਪਿੰਡ ਅਸੀਂ, ਚਾਹੇ ਕੋਈ ਰਾਧਾ ਸੁਆਮੀ ਆ, ਚਾਹੇ ਕੋਈ ਕਾਂਗਰਸੀ ਆ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਵੀ ਆ, ਸਾਰੇ ਅਸੀਂ ਰਲ ਕੇ ਮਨਾਉਂਦੇ ਆ, ਇਕਜੁੱਟ ਸਾਰੇ।
ਹੂੰ। ਇਕਜੁੱਟ ਆ ਜੀ। ਠੀਕ ਹੈ ਜੀ।
ਨੰਬਰ ਇੱਕ ਦਾ ਦੋ ਤਿੰਨ ਗੱਲਾਂ ਸਾਡੇ ਪਿੰਡ 'ਚ ਇਹ ਨੇ।
ਹੂੰ।
ਇੱਕ ਤੁਹਾਨੂੰ ਸ਼ੇਰ ਸੁਣਾ ਦਿੰਦਾ ਮੈਂ।
ਹਾਂਜੀ ਹਾਂਜੀ, ਦੋ।
ਤੇ ਇੱਕ ਕਵੀ ਨੇ ਲਿਖਿਆ ਜੀ, ਆਪਣੇ ਗੁਰਦਿਆਲ ਸਿੰਘ ਹਰੀ ਨੇ, ਉਹ ਕਹਿੰਦਾ ਦਾਲ ਦਲੀ ਹੋਈ ਰਿੰਨਣ ਦੇ ਕੰਮ ਆਵੇ, ਜੇਕਰ ਬੀਜੀਏ ਫੇਰ ਨਹੀਂ ਉੱਗ ਸਕਦੀ।
ਹੂੰ।
ਦੋ ਧੜਿਆਂ ਵਿੱਚ ਰਹਿ ਕੇ ਖਾਲਸਾ ਜੀ ਕਦੇ ਵੈਰੀ ਤੇ ਤੜੀ ਨਹੀਂ ਪੁੱਗ ਸਕਦੀ। ਏਕਾ ਕੁੱਲੀਆਂ ਸੁਰਗ ਬਣਾ ਦਿੰਦਾ, ਢਾਹ ਦਿੰਦੀ ਐ ਫੁੱਟ ਚਵਾਰਿਆਂ ਨੂੰ। ਚੱਪੂ ਜੇਕਰਾਂ ਦੋਵੇਂ ਮਜ਼ਬੂਤ ਹੋਵਣ, ਚੁੰਮ ਲੈਂਦੀ ਐ ਕਿਸ਼ਤੀ ਕਿਨਾਰਿਆਂ ਨੂੰ।
ਕਿਆ ਬਾਤ।
ਸਾਡੇ ਪਿੰਡ ਦਾ ਤਾਂ ਇਹ ਕੰਮ ਆ ਜੀ, ਸਾਰਿਆਂ ਦਾ ਇਤਫਾਕ ਹੈ ਸਾਰਿਆਂ ਦਾ, ਚਾਹੇ ਕਿਸ ਤਰ੍ਹਾਂ ਹੀ ਆ, ਉਰੇ ਤੜਕੀ ਲੜ ਪਏ ਸੰਝ ਨੂੰ ਇਕੱਠੇ।
ਹਾਂਜੀ। ਜੀ।
ਨੰਬਰ ਇੱਕ ਦਾ ਲੜਦੇ ਹੀ ਨਹੀਂ ਕੋਈ।
ਹੂੰ।
ਸਾਡੇ ਪਿੰਡ 'ਚ ਕਦੇ ਲੜਾਈ ਨਹੀਂ ਹੋਈ, ਡੰਡੇ ਸੋਟੇ ਦੀ ਕਦੇ ਲੜਾਈ ਨਹੀਂ ਹੋਈ।
ਠੀਕ।
ਮਾੜੀ ਮੋਟੀ ਦਾ ਕੀ ਆ, ਕਦੇ ਜੋ ਦੋ ਜਵਾਕ ਉੱਥੇ ਲੜ ਪਏ ਖੜੇ ਖੜੇ ਕਿਤੇ ਮਾੜੇ ਮੋਟੇ।
ਹੂੰ।
ਸਾਡੇ ਪਿੰਡ ਦਾ ਬਹੁਤ ਵਧੀਆ ਸੁਭਾਅ ਆ, ਇਹ ਖਾਸੀਅਤ ਆ ਸਾਡੇ ਪਿੰਡ ਦੀ।
ਇੱਕ ਇਹ ਇਹ ਬਾਤ ਰਹਿ ਗਈ ਬਈ ਸੜਕ ਵਾਲੀ, ਵੀ
ਹੂੰ।
ਇਹ ਸੜਕਾਂ ਛੁੜਕਾਂ ਤਾਂ ਬਣਦੀ ਰਹਿੰਦੀਆਂ ਨੇ।
ਸੜਕ ਦੇ ਬਹੁਤ ਮੇਲੇ ਸਹੀ, ਜੇ ਮਾੜੀ ਮੰਦਰ ਸਹੀ ਬਣ ਜੇ ਸੜਕ, ਸਭ ਤੋਂ ਬਹੁਤ ਅੱਛੀ ਗੱਲ ਆ।
ਵੱਡੀ ਗੱਲ। ਹਾਂਜੀ।
ਚੌੜੀ ਹੋਣੀ ਚਾਹੀਦੀ ਆ ਮੇਲੇ ਖਾਤਰ ਵੀ।
ਸੜਕ ਤਾਂ ਦੇਖੋ ਅਕਾਲੀਆਂ ਦੀ ਉਹ ਬਣੀ ਹੋਈ ਆ।
ਬਈ ਦੇਖੋ ਪਾਣੀ ਦੇ ਅਸੀਂ ਆਪਣੀ ਮਿੱਟੀ ਗਿਰਿਆ ਕੇ, ਆਪਣੀ ਰੂੜੀ ਗਿਰਿਆ ਕੇ ਤਾਂ ਮੈਂ ਆਪਣੇ ਬਾਰਾਂ ਮੂਹਰੇ ਤੇ ਪਾਣੀ ਹਟਾਇਆ ਸਿਰੇ ਸੀ।
ਆਏ ਸਾਰਾ ਕੰਮ ਅਸੀਂ ਆਪ ਕੀਤਾ ਜੀ ਆਪਣੇ ਹੱਥਾਂ ਨਾਲ।
ਇਹ ਕੱਚੀ ਪਈ ਆ, ਹੈ ਪੱਕੀ ਪਰ ਕੋਈ ਨਹੀਂ ਪੁੱਛੇਦਾ।
ਹੂੰ। ਅੱਛਾ
ਬੇਬਸੀ ਨੂੰ ਅਸੀਂ ਇਹ ਕੰਮ ਆਪਣਾ ਬਾਹਰ ਨਿਕਲਦੇ ਹਾਂ।
ਅਸੀਂ ਸਰਕਾਰ ਨੂੰ ਉਹ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਸਾਡੀ ਜਿਹੜੀ ਅੱਡੇ ਤੋਂ ਲੈ ਕੇ ਮਾੜੀ ਤੱਕ ਸੜਕ ਆ, ਇਹ ਅਠਾਰਾਂ ਫੁੱਟੀ ਹੋਣੀ ਚਾਹੀਦੀ ਆ,
ਹਾਂ,
ਜੀ।
ਕਿਉਂਕਿ ਇੱਥੇ ਮੇਲੇ ਦਾ ਬਹੁਤ ਰਸ਼ ਰਹਿੰਦਾ ਬੇਹਿਸਾਬ।
ਬਹੁਤ ਖੇਈ ਹੈ ਜੀ ਨੈਣਾ ਖੁਰਦ ਸਿੰਘ।
ਬੱਸਾਂ ਆਉਂਦੀਆਂ ਨੇ ਇੱਥੇ, ਹਜ਼ਾਰਾਂ ਬੱਸਾਂ ਆਉਂਦੀਆਂ ਨੇ ਮੇਲੇ ਨੂੰ, ਖੇਤਾਂ 'ਚ ਗਿਰ ਜਾਂਦੀਆਂ ਨੇ, ਬੁਰਾ ਹਾਲ। ਬਾਂਕੇ ਦਿਹਾੜੇ ਅਸੀਂ ਟਰੈਕਟਰਾਂ ਨਾਲ ਗੱਡੀਆਂ ਨੇ ਐਤਕੀ।
ਹੂੰ।
ਇਹ ਗੱਲ ਆ।
ਤੁਹਾਡੇ ਪਿੰਡ ਦੇ ਵਿੱਚ ਇੱਕ ਨਾ ਅ, ਰੌਣਕੀ ਬੰਦਾ ਹੁੰਦਾ ਪਿੰਡ ਦੇ ਵਿੱਚ, ਰੌਣਕੀ ਬੰਦਾ ਕੌਣ ਆ ਜੀ ਤੁਹਾਡੇ ਪਿੰਡ ਦਾ?
ਰੌਣਕੀ ਤਾਂ ਸਾਡੇ ਸਾਰੇ ਹੀ ਨੇ,
ਨਹੀਂ, ਇੱਕ ਗਾਣੇ ਗੂਣੇ ਗਾਉਣ ਵਾਲਾ ਵੀ ਹੁੰਦਾ ਨਾ ਬੰਦਾ ਜਿਹੜਾ ਗਾਣੇ ਗਾ ਕੇ ਸੁਣਾ ਦਿਓ ਫਿਰ ਅੱਜ।
ਗਾਉਣੇ ਗਾਉਣੇ ਤਾਂ ਸਾਰੇ ਹੀ ਗਾ ਲੈਂਦੇ ਆ, ਗਾਣਾ ਸੁਣਾ ਦਿੰਦੇ ਆ ਤੈਨੂੰ।
ਸੁਣਾਓ ਜੀ।
ਤੇ
ਤਾੜੀਆਂ ਮਾਰਨੀਆਂ ਸਾਰਿਆਂ ਨੇ, ਤੁਸੀਂ ਸਾਰਿਆਂ ਨੇ ਵੇਖ ਲਓ। ਚਲੋ ਜੀ।
ਜਦੋਂ ਇੱਕ ਇਹੋ ਜਿਹਾ ਮੁੰਡਾ ਜਿੱਦ ਕਰਦਾ ਵੀ ਮੈਂ ਤਾਂ ਬਾਹਰ ਜਾਣਾ, ਕੈਨੇਡਾ ਜਾਣਾ,
ਹਾਂਜੀ। ਠੀਕ ਹੈ ਜੀ।
ਠੀਕ ਹੈ ਕਿ ਨਹੀਂ, ਅਸੀਂ ਉਹਦਾ ਕੁਛ ਵੀ ਪ੍ਰਬੰਧ ਕਰੀਏ, ਜੇ ਉਹਨੂੰ ਕੈਨੇਡਾ ਭੇਜ ਦਿੰਦੇ ਹਾਂ।
ਹਾਂਜੀ। ਹੂੰ।
ਉਹ ਤੋਂ ਬਾਅਦ ਫਿਰ ਕੀ ਹਾਲ ਹੁੰਦਾ ਸਾਡਾ, ਮਾਂ ਵੀ ਰੋਂਦੀ ਆ, ਪਿਓ ਵੀ ਰੋਂਦਾ। ਤੇ ਉਹ 'ਤੇ ਇੱਕ ਮੈਂ ਆਪਣਾ ਗੀਤ ਆਪ ਲਿਖਿਆ, ਮੇਰਾ ਲਿਖਿਆ ਹੋਇਆ ਗੀਤ ਆ, ਮੈਂ ਤੁਹਾਨੂੰ ਸੁਣਾ ਦਿੰਦਾ।
ਅੱਛਾ ਜੀ, ਤੁਸੀਂ। ਹਾਂਜੀ।
ਜਿੱਦਣ ਦਾ ਗਿਆ ਕੈਨੇਡਾ ਵੇ ਮੇਰੇ ਡੋਬ ਕਾਲਜੇ ਪੈਂਦੇ, ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਜਿੱਦਣ ਦਾ ਗਿਆ ਕੈਨੇਡਾ ਵੇ ਮੇਰੇ ਡੋਬ ਕਾਲਜੇ ਪੈਂਦੇ, ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਉਹ ਦਿਨ ਲੰਘ ਜਾਂਦਾ ਫਿਰ ਤੁਰ ਕੇ, ਭੈੜੀ ਰਾਤ ਕਹਿਰ ਦੀ ਆਉਂਦੀ ਵੇ। ਉਹ ਦਿਨ ਲੰਘ ਜਾਂਦਾ ਫਿਰ ਤੁਰ ਕੇ, ਭੈੜੀ ਰਾਤ ਕਹਿਰ ਦੀ ਆਉਂਦੀ ਵੇ। ਉਦੋਂ ਯਾਦ ਤੇਰੀ ਮੈਨੂੰ ਆ ਜਾਵੇ, ਮੰਜੇ ਨੂੰ ਢੂਹੀ ਲਾਉਂਦੀ ਵੇ। ਉਹ ਜੇ ਢੌਂਕਾ ਨੀਂਦ ਦਾ ਆ ਜਾਵੇ, ਤੇਰੇ ਹੀ ਸੁਪਨੇ ਆਉਂਦੇ। ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਹੁਬਕੀ ਹੁਬਕੀ ਰੋਂਦੀਆਂ ਕੀ ਹਾਲ ਹੋ ਗਿਆ ਮੇਰਾ ਵੇ। ਮੈਂ ਹੋੜਾ ਮਨ ਨੂੰ ਦੇ ਲੈਂਦੀ ਪੁੱਤਰਾ ਫੋਟੋ ਤੱਕ ਕੇ ਤੇਰਾ ਵੇ। ਉਹ ਰਸਤੇ ਵਿੱਚ ਆਉਂਦੇ ਜਾਂਦਿਆਂ ਦੇ ਮੈਨੂੰ ਤੇਰੇ ਭੁਲੇਖੇ ਪੈਂਦੇ। ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਓ ਵਿਹਲਾ ਬੈੱਡ ਪਿਆ ਕਮਰੇ ਵਿੱਚ, ਸੁੰਨਾ ਪਿਆ ਚੁਬਾਰਾ ਵੇ। ਪਤਾ ਨਹੀਂ ਤੈਨੂੰ ਕਿੱਥੋਂ ਚੜ੍ਹ ਗਿਆ ਬਾਹਰ ਜਾਣ ਦਾ ਪਾਰਾ ਵੇ। ਓ ਮੈਂ ਸੁਣਿਆ ਤੁਸੀਂ ਇੱਕ ਕਮਰੇ ਵਿੱਚ ਅੱਠ ਅੱਠ ਜਣੇ ਸੌਂਦੇ। ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਰੋਟੀ ਲੈ ਕੇ ਜਾਵਾਂ ਖੇਤ, ਤੂਤਾਂ ਤੇ ਬੋਲਣ ਕੋਲਾਂ ਵੇ। ਘਰੀਂ ਕੰਧਾਂ ਵੱਢ ਵੱਢ ਖਾਂਦੀਆਂ ਨੇ, ਦੱਸ ਮੈਂ ਕੀਹਦੇ ਨਾਲ ਬੋਲਾਂ ਵੇ। ਬਾਪੂ ਤੇਰੇ ਨੂੰ ਖੇਤਾਂ ਦੇ ਵਿੱਚ ਦੌਰੇ ਬਲੱਡ ਦੇ ਪੈਂਦੇ। ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਸੁਖਦੇਵ ਅਮਨ ਚੰਨ ਮੁੜਿਆ ਘਰ ਨੂੰ, ਕਹਿਣਾ ਮੰਨ ਲੈ ਮੇਰਾ ਵੇ। ਰਿਸ਼ਤਿਆਂ ਵਾਲੇ ਆਉਣ ਬਥੇਰੇ, ਵਿਆਹ ਕਰ ਦਾਂਗੇ ਤੇਰਾ ਵੇ। ਓ ਹੀਰ ਸਲੇਟੀ ਘਰ ਵਿੱਚ ਆਜੂ, ਹੀਰ ਸਲੇਟੀ ਘਰ ਵਿੱਚ ਆਜੂ, ਬੁੱਢੜੇ ਮਾਪੇ ਕਹਿੰਦੇ। ਤੇਰਾ ਮੂੰਹ ਦੇਖਣ ਨੂੰ ਪੁੱਤਰਾ ਵੇ ਮੇਰੇ ਨੈਣ ਤਰਸਦੇ ਰਹਿੰਦੇ। ਤੇਰਾ ਮੂੰਹ ਦੇਖਣ ਨੂੰ ਬੱਚਿਆ ਵੇ ਮੇਰੇ ਨੈਣ ਤਰਸਦੇ ਰਹਿੰਦੇ।
ਬੜਾ ਸੋਹਣਾ ਸ਼ਬਦਾਂ ਦੇ ਵਿੱਚ ਤੁਸੀਂ ਬਿਆਨ ਕੀਤਾ, ਇੱਕ ਦੁੱਖ ਦਰਦ ਝਲਕਦਾ ਜਿਹੜਾ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਨੇ।
ਮੈਂ ਆਪ ਦੇਖੀਆਂ ਨੇ ਰੋਂਦੀਆਂ ਬੁੜੀਆਂ।
ਹਾਂਜੀ।
ਸ਼ਾਮ ਨੂੰ ਜਦੋਂ ਰੋਟੀ ਦਾ ਟਾਈਮ ਹੁੰਦਾ ਨਾ, ਜਦ ਰੋਣ ਲੱਗ ਜਾਂਦੀਆਂ ਨੇ।
ਇਹ ਲਿਖਣ ਦਾ ਸ਼ੌਂਕ ਕਦੋਂ ਦਾ ਸੀ ਬਾਬਾ ਜੀ?
ਮੈਨੂੰ ਹੋ ਗਏ ਪੰਜਾਹ ਸਾਲ।
ਅੱਛਾ ਜੀ। ਗਾਣਾ ਗੁਣਾ ਕੀਤਾ ਤੁਸੀਂ ਕੋਈ ਫਿਰ?
ਵੀਹ ਸਾਲ ਗਾਇਆ ਮੈਂ, ਵੀਹ ਸਾਲ ਧਾਰਮਿਕ ਗਾਇਆ।
ਅੱਛਾ ਜੀ। ਇੱਕ ਹੋਰ ਗਾਣਾ, ਇੱਕ ਹੋਰ, ਇੱਕ ਹੋਰ ਗਾਣਾ ਸੁਣੋਗੇ ਸਾਰੇ ਜਣੇ? ਇੱਕ ਹੋਰ ਗਾਣਾ ਜੀ, ਸਾਰੇ ਸੁਣਨਗੇ।
ਜਦੋਂ ਮਾਪੇ ਬੱਚਿਆਂ ਨੂੰ ਆਪਣਿਆਂ ਨੂੰ ਬਾਹਰ ਤੋਰ ਦਿੰਦੇ ਨੇ, ਫਿਰ ਪਿੱਛੋਂ ਯਾਦ ਕਰਦੇ ਨੇ ਵੀ ਬੁੱਢੇ ਮਾਪਿਆਂ ਦੇ ਜਦੋਂ ਬੁਢੇਪਾ ਆ ਜਾਂਦਾ, ਫਿਰ ਪੁੱਤਰ ਹੀ ਸਹਾਰਾ ਬਣਦੇ ਨੇ ਹਰੇਕ ਦਾ, ਹਰੇਕ ਮਾਪੇ ਦਾ। ਦੁੱਖ ਸੁੱਖ ਵਿੱਚ ਫਿਰ ਬੱਚੇ ਯਾਦ ਆਉਂਦੇ ਨੇ। ਹੋ ਕੱਚੇ ਕੋਠਿਆਂ ਤੇ, ਹਾਂ ਕੱਚੇ ਕੋਠਿਆਂ ਤੇ ਕਦੇ ਨਾ ਚੁਬਾਰੇ ਹੁੰਦੇ ਨੇ, ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਉਹ ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਜਦੋਂ ਜੰਮਿਆ ਪੁੱਤਰ ਲੋਕੀ ਦਿੰਦੇ ਨੇ ਵਧਾਈਆਂ, ਉਹਨੂੰ ਪਿਆਰ ਦੇਣ ਆਉਂਦੀਆਂ ਨੇ ਚਾਚੀਆਂ ਤੇ ਤਾਈਆਂ। ਕਹਿੰਦੇ ਭੂਆ ਨੂੰ ਭਤੀਜੇ ਵੀ ਪਿਆਰੇ ਹੁੰਦੇ ਨੇ, ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਉਹ ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਜਦੋਂ ਪੰਜ ਸਾਲ ਹੋਏ ਖੇਡੇ ਬੱਚਿਆਂ ਦੇ ਨਾਲ, ਉਹ ਕਿੱਥੇ ਚੱਲਿਆ ਏ ਬਾਪੂ ਉਹਨੂੰ ਕਰਦਾ ਸਵਾਲ। ਉਹਦੇ ਖੇਡਣੇ ਨੂੰ ਹੱਥਾਂ 'ਚ ਗੁਬਾਰੇ ਹੁੰਦੇ ਨੇ, ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਬੁੱਢੇ ਮਾਪਿਆਂ ਦੇ ਪੁੱਤਰ ਸਹਾਰੇ ਹੁੰਦੇ ਨੇ। ਜਦੋਂ ਅਠਾਰਾਂ ਸਾਲ ਹੋਏ ਘਾਹ ਫੇਰ ਆ ਗਈ ਜਵਾਨੀ। ਜਦੋਂ ਅਠਾਰਾਂ ਸਾਲ ਹੋਏ ਘਾਹ ਫੇਰ ਆ ਗਈ ਜਵਾਨੀ। ਹੋਇਆ ਮੰਗਣੀ ਵਿਆਹ ਘਰ ਆ ਗਈ ਜਨਾਨੀ। ਹੋਇਆ ਮੰਗਣੀ ਵਿਆਹ ਘਰ ਆ ਗਈ ਜਨਾਨੀ। ਭੁੱਲ ਗਿਆ ਯਾਰ ਅੱਗੇ ਮੈਂ ਤਾਂ।
ਕੋਈ ਗੱਲ ਨਹੀਂ, ਬਹੁਤ ਸੋਹਣਾ ਗਾਇਆ ਤੁਸੀਂ, ਬਹੁਤ ਸੋਹਣਾ। ਅੱਛਾ, ਇੱਕ ਅ, ਸਾਰੇ
ਇਹ ਮੇਰੇ ਆਪਣੇ ਗੀਤ ਲਿਖੇ ਹੋਏ ਨੇ ਸਾਰੇ।
ਠੀਕ ਹੈ ਜੀ, ਆਪਾਂ ਹੁਣ ਏਦਾਂ ਕਰਦੇ ਹਾਂ, ਉੱਧਰ ਚੱਲਦੇ ਹਾਂ ਜੀ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਉਹ ਸਾਰੇ ਦੇਖੀ ਜਾਂਦੇ ਨੇ ਉਹ।
ਹਾਂ ਹਾਂ, ਇਹਨਾਂ ਮੁੰਡਿਆਂ ਗੱਲ ਮਾਰੋ, ਮੈਂ ਪਟਿਆਲੇ ਜਾਣਾ ਹੁਣ।
ਹਾਂ ਜੀ, ਆ ਜਾਓ ਜੀ। ਕਿਵੇਂ ਹੋ ਸਾਰੇ, ਠੀਕ ਠਾਕ ਹੋ ਫਿਰ?
ਠੀਕ ਠਾਕ ਵੀਰੇ, ਠੀਕ ਠਾਕ ਜੀ।
ਕੀ ਪਿੰਡ ਦਾ ਨਾਮ ਦੱਸ ਦਿਓ ਪਹਿਲਾਂ ਤਾਂ ਸਾਰੇ ਆਪਦੇ।
ਨੈਣ ਕਲਾਂ ਜੀ।
ਨੈਣ ਕਲਾਂ ਵੀਰੇ।
ਮੈਂ ਯਾਰ ਐਨਰਜੀ ਜੀ ਬਾਹਲੀ ਘੱਟ ਆ ਤੁਹਾਡੇ ਸਾਰਿਆਂ 'ਚ, ਇੰਨੇ ਬੰਦੇ ਹੋ ਗਏ ਤੁਸੀਂ ਯਾਰ।
ਨੈਣ ਕਲਾਂ ਵੀਰੇ, ਨੈਣ ਕਲਾਂ।
ਨੈਣ ਕਲਾਂ ਵੀਰੇ ਸਾਡੇ ਪਿੰਡ ਦਾ ਨਾਮ, ਸਾਰੇ ਇੱਕੇ ਪਿੰਡ ਦੇ ਆ ਅਸੀਂ।
ਅੱਛਾ, ਕੀ ਕੰਮ ਕੀ ਕਰਦੇ ਹੁੰਦੇ ਹੋ ਸਾਰੇ?
ਹਾਂ ਜੀ।
ਆਪਣੀ ਵੀਰੇ ਕਰਿਆਨੇ ਦੀ ਦੁਕਾਨ ਆ ਸਾਹਮਣੇ।
ਤੁਹਾਡਾ ਕੀ ਕੰਮ ਕਰਦੇ ਨੇ ਬਾਈ?
ਮੈਂ ਵੀਰੇ ਸਰਕਾਰੀ ਜੋਬ ਕਰਦਾ। ਮੈਂ ਇੰਡੀਅਨ ਆਰਮੀ ਚ ਆ ਬਾਈ।
ਓਕੇ ਓਕੇ, ਫੌਜੀ ਸਾਹਿਬ। ਅੱਛਾ, ਨਾਮ ਬਾਈ?
ਮੇਰਾ ਨਾਮ ਮਨੋਜ ਆ ਵੀਰੇ।
ਉਮਰ ਕਿੰਨੀ ਆ?
ਉਮਰ ਮੇਰੀ ਵੀਰੇ ਵੀਹ ਸਾਲ ਆ।
ਪੜ੍ਹਦਾ ਕਿੱਥੇ ਬਾਈ?
ਪੜ੍ਹਦਾ ਮੈਂ ਵੀਰੇ ਪੰਜਾਬੀ ਯੂਨੀਵਰਸਿਟੀ 'ਚ ਪੜ੍ਹਦਾ।
ਕੀ ਪੜ੍ਹਦਾ ਹੁੰਦਾ?
ਮੈਂ ਬੀ ਏ ਕਰ ਰਿਹਾ ਜੀ।
ਕਿੰਨੇ ਸਬਜੈਕਟ?
ਉਹਦੇ ਚਾਰ ਤਿੰਨ ਚਾਰ ਪੰਜ ਸਬਜੈਕਟ ਹੈ ਜੀ।
ਅੱਛਾ, ਕਿਹੜੇ ਕਿਹੜੇ ਨੇ?
ਇਹ ਹਿਸਟਰੀ ਹੈ ਜੀ, ਪੰਜਾਬੀ, ਇੰਗਲਿਸ਼, ਫਿਜੀਕ ਅਤੇ ਬਾਇਓਲੋਜੀ ਜੀ।
ਹੋਰ? ਬਾਇਓਲੋਜੀ।
ਹਾਂ ਜੀ।
ਕਿਹੜਾ ਵਾਲਾ ਸਬਜੈਕਟ ਵਧੀਆ ਲੱਗਦਾ?
ਬ- ਵਧੀਆ ਤਾਂ ਬਸ ਚੱਲੀ ਜਾਂਦਾ ਜੀ ਬਸ।
ਯਾਰ ਬਾਇਓਲੋਜੀ ਤੇ ਮੈਨੂੰ ਲੱਗਦਾ ਬੀਐਸਸੀ ਚ ਨਹੀਂ ਹੁੰਦੀ, ਬੀਏ ਚ ਨਹੀਂ ਹੁੰਦੀ ਇਹ।
ਪਰ ਜਿਹੜੇ ਬਾਹਰ ਲੱਗਦੇ ਜੀ, ਪੜ੍ਹੀ ਜਾਂਦੇ ਆ ਜੀ।
ਦੇਖ ਲਾ ਕਿਹੜਾ ਸਬਜੈਕਟ ਨਹੀਂ ਤੈਨੂੰ ਪਤਾ ਹੈਗਾ।
ਭੁੱਲ ਗਿਆ।
ਮੈਂ ਤਾਂ
ਅੱਛਾ, ਪੜ੍ਹਿਆ ਕਰੋ ਯਾਰ। ਆ ਬਾਈ ਦੇਖੋ ਸਰਕਾਰੀ ਜੋਬ ਲੱਗਿਆ ਹੋਇਆ, ਤੁਸੀਂ ਵੀ ਇਦਾਂ ਲੱਗਣੇ ਨੇ ਸਬਜੈਕਟਾਂ ਦੇ। ਹੋਰ ਯਾਰੀ ਦੋਸਤੀ ਮਾਣ ਕਿੰਨਾ ਕਾ ਭਰਾ ਦੇ ਉੱਤੇ?
ਪੂਰਾ ਹੀ ਭਾਈ ਮਾਣ ਦਾ ਜੀ।
ਅੱਛਾ, ਖੜਦੇ ਹੁੰਦੇ ਫਿਰ ਨਾਲ ਕਿਤੇ ਪੈਸਿਆਂ ਦੀ ਲੋੜ ਪੈਂਦੀ ਰਾਤ ਨੂੰ?
ਹਾਂ ਜੀ। ਨਾਲ ਖੜਦੇ ਆ ਜੀ, ਉਹ ਬਾਈ ਉਹ ਖੜਦਾ ਸਾਡੇ ਨਾਲ ਤਾਂ ਜੀ।
ਅੱਛਾ, ਪੈਸੇ ਟਕੇ ਕਰਨੀ।
ਪੈਸੇ ਟਕੇ ਕਣੀ ਤੇ ਜੀ। ਹਾਂ ਜੀ।
ਅੱਛਾ, ਉਹ ਤੁਹਾਡਾ ਨਾਮ ਬਾਈ?
ਵੀਰੇ ਨਰਿੰਦਰ ਸਿੰਘ ਹੈ ਜੀ।
ਨਰਿੰਦਰ। ਤੁਹਾਡਾ?
ਮੇਰਾ ਲਾਡੀ ਜੀ।
ਲਵੇ ਜੀ ਆਇਓ ਯਾਰ, ਥੋੜਾ ਫੋਟੋ ਨਹੀਂ ਆਉਣੀ ਤੁਹਾਡੀ, ਫਿਰ ਤੁਸੀਂ ਮੈਨੂੰ ਕਹਿਣਾ ਵਾ ਸਾਰਿਆਂ ਨੇ। ਕੀ ਕਰਦਾ ਹੁੰਨੇ ਬਾਈ?
ਮੈਂ ਵਿਹਲਾ ਜੀ।
ਵਿਹਲਾ? ਇਹ ਛੱਡੀ ਨਾ ਮੇਰਾ ਭਰਾ, ਕੰਮ ਬੜਾ ਔਖਾ ਮਿਲਦਾ ਵਾ, ਬੜਾ ਔਖਾ।
ਹਾਂ ਹਾਂ ਜੀ।
ਸੱਚੀ ਗੱਲ ਆ, ਸਾਰੇ ਪਿੰਡ ਦੇ ਵਿੱਚ ਵਿਹਲਾ ਰਹਿਣਾ ਇਹ ਬੜੀ ਵੱਡੀ ਗੱਲ ਆ।
ਹਾਂ ਜੀ ਹਾਂ।
ਇਹ ਤੇਰੇ ਵਾਸਤੇ ਮਾਣ ਵਾਲੀ ਗੱਲ ਆ। ਸਾਰੇ ਪਿੰਡ ਵਾਲਿਆਂ ਨੇ ਨਾ ਸਰੋਫਾ ਪਾ ਦਿਓ ਬਾਈ ਦੇ, ਠੀਕ ਆ?
ਨਾ ਨਾ ਵਿਹਲਾ ਨਹੀਂ ਬਈ, ਇਹ ਜਾਣ ਵਾਲਾ ਬਸ, ਬਾਹਰ ਜਾਣਾ ਨੇ ਥੋੜੇ ਟਾਈਮ ਤੱਕ।
ਪਲੰਬਰ ਦਾ ਕੰਮ ਕਰਦਾ ਮੁੰਡਾ ਇਹ।
ਅੱਛਾ, ਬਾਹਰ ਜਾਣਾ ਬਾਈ।
ਹਾਂ
ਬਾਈ ਜਾ ਕੇ ਆਏ, ਠੀਕ ਆ? ਮੈਂ- ਗੁੱਸਾ ਨਹੀਂ ਕਰਨਾ ਮੇਰੀ ਗੱਲ ਦਾ।
ਨਾ ਨਾ ਨਾ, ਗੁੱਸਾ ਨਹੀਂ ਕਰਦੇ ਜੀ।
ਇਹ ਪਿੰਡ ਵਾਲੀ ਟੈਂਕੀ ਇਹੀ ਚਲਾ ਰਿਹਾ ਪਾਣੀ ਰਿਹਾ।
ਹੋਰ
ਅੱਛਾ, ਕੀ ਇਹ ਕੀ ਕੰਮ ਕਰਦਾ ਬਾਈ?
ਪਿੰਡ ਵਾਲੀ ਟੈਂਕੀ ਜਿਹਦੇ ਤੇ ਆਪਣਾ ਪਾਣੀ ਆਉਂਦਾ ਵੀਰੇ ਘਰ ਦੇ ਵਿੱਚ ਟੂਟੀਆਂ ਦਾ, ਇਹ ਬੰਦ ਵੀ ਇਹੀ ਕਰਦਾ, ਮੋਟਰ ਚਲਾਉਂਦਾ ਵੀ ਇਹੀ ਹੈ ਵੀਰੇ।
ਹਾਂ ਹਾਂ, ਇਹ ਸਭ ਤੋਂ ਤਗੜੀ ਗੱਲ ਆ। ਇੱਕ ਮੇਰਾ ਦੋਸਤ ਆ, ਮੈਂ ਤੁਹਾਨੂੰ ਗੱਲ ਸੁਣਾਉਣਾ, ਮੇਰਾ ਇੱਕ ਦੋਸਤ ਆ, ਉਹਦਾ ਵਜਨ ਹੈਗਾ ਪੰਤਾਲੀ ਕਿਲੋ, ਉਹ ਰੋਜ਼ ਜਿੰਮ ਜਾਂਦਾ, ਰੋਜ਼ ਹੀ ਜਿੰਮ ਜਾਂਦਾ।
ਪੁੰਨ ਦਾ ਕੰਮ ਆ ਪਾਣੀ ਦਾ। ਠੀਕ ਆ ਮੁੰਡਾ ਵੀਰੇ, ਜਦੋਂ ਆਪਾਂ ਕਹੀਏ ਉਦੋਂ ਬੰਦ ਕਰਦਾ, ਨਹੀਂ ਤੇ ਐਵੇਂ ਨਹੀਂ ਵੀ ਪਹਿਲਾਂ ਬੰਦ ਕਰ ਦੇਣੀ ਹੈ ਟਾਈਮ ਦੇ, ਵੱਧ ਚਲਾ ਕੇ ਰੱਖਦਾ।
ਹਾਂ, ਵੱਧ ਹੀ ਚਲਾ ਕੇ ਰੱਖਦਾ।
ਹਾਂ।
ਕਿੰਨੀ ਪੇ ਮਿਲਦੀ ਕਿੰਨੀ ਆ ਬਾਈ, ਪੈਸੇ ਪੂਸੇ?
ਪੇ ਤਾਂ ਡੈਡੀ ਨੂੰ ਹੀ ਮਿਲਦੀ ਹੈ ਜੀ, ਆਪਾਂ ਤਾਂ ਚਲਾਣ ਚਲਾਣੇ ਵਾਲੇ ਆ ਇਹ ਤਾਂ।
ਆ ਜਾ ਜੀ, ਤੀਹ ਹਜ਼ਾਰ ਰੁਪਈਆ ਜੀ, ਤੀਹ ਹਜ਼ਾਰ ਰੁਪਈਆ ਆ ਜਾ ਜੀ।
ਅੱਛਾ,
ਹਾਂ ਜੀ।
ਹਾਂ।
ਕੁੱਟ ਕਿੰਨੀ ਕੁ ਪਈ ਆ ਯਾਰ ਘਰਦਿਆਂ ਕੋਲੋਂ?
ਬਸ ਕੁੱਟ ਤਾਂ ਤੁਹਾਨੂੰ ਪਤਾ ਹੀ ਆ ਜੀ, ਪਈ ਹੋ ਜਾਂਦੀ ਆ।
ਅੱਛਾ,
ਬਸ ਹੁਣ ਤਾਂ ਘਟ ਗਿਆ ਜੀ, ਪਹਿਲਾਂ ਜ਼ਿਆਦਾ ਸੀਗਾ।
ਹਾਂ,
ਹੁਣ ਤਾਂ ਕੰਮ ਕਰਨ ਲੱਗ ਗਏ, ਹੁਣ ਤਾਂ ਘਟ ਗਿਆ ਜੀ ਕੰਮ।
ਸੁਖਵਿੰਦਰ ਸੁੱਖੀ।
ਸੁਖਵਿੰਦਰ ਸੁੱਖੀ ਆ, ਗਾਣਿਆਂ ਵਾਲਾ ਨਾਮ, ਸਿੰਗਰਾਂ ਵਾਲਾ ਨਾਮ ਰੱਖਿਆ, ਫਿਰ ਤਾੜੀਆਂ ਮਾਰਦਿਆ ਕਰੋ ਯਾਰ ਸਾਰੇ ਜਣੇ। ਸੁਣਾ ਦਿਓ ਕੋਈ ਗਾਣਾ ਤੁਸੀਂ ਵੀ।
ਨਹੀਂ, ਆਪਾਂ ਨੀ ਕਿਹੜੇ ਆਉਂਦੇ ਨੇ ਜੀ।
ਸੁਣਾ, ਸੁਣੋਗੇ ਸਾਰੇ ਗਾਣਾ? ਸੁਣੋ,
ਨਹੀਂ ਜੀ, ਨਹੀਂ ਨਹੀਂ ਵੀਰੇ ਕੋਈ।
ਸ਼ਾਮ ਨੂੰ, ਸ਼ਾਮ ਨੂੰ, ਹਾਂ,
ਸ਼ਾਮ ਨੂੰ
ਛੇ ਵਜੇ ਤੇ ਬਾਅਦ ਜੀ।
ਜਦੋਂ ਸੁਰ ਅੰਦਰ ਵਗ ਗਏ ਨਾ ਫੇਰ ਵੀਰੇ ਕੁੱਟ ਕੁੱਟ ਫੇਰ ਆਣਗੇ ਸੁਰ।
ਛੇ ਵਜੇ ਹਾਂ, ਫੇਰ ਆਣਗੇ ਸੁਰ।
ਫਿਰ।
ਹਲੇ ਨਹੀਂ, ਹਲੇ ਤਾਂ ਸੁਰ ਕਮਰੇ 'ਚ ਬੰਦ ਕਰੇ ਪਏ ਆ।
ਹੁਣ ਯਾਰ ਸਾਰਿਆਂ ਨੇ ਬਾਬੇ ਦਾ ਗਾਣਾ ਸੁਣਿਆ ਬਾਈ, ਉਹਨਾਂ ਨੇ ਬੜਾ ਸੋਹਣਾ ਗਾਇਆ। ਤੁਸੀਂ ਕੌਣ ਸੁਣਾਊਗਾ ਗਾਣਾ?
ਇਹ ਸੁਣਾ ਦੇ ਵੀਰੇ।
ਨੰਬਰ ਘੱਟ ਜਾਣੇ ਤੁਹਾਡੇ।
ਸ਼ਾਇਰੀ ਸ਼ਾਇਰੀ ਸੁਣਾ ਦਿੰਦੇ ਵੀਰੇ, ਸ਼ਾਇਰੀ।
ਹਾਂ ਵੀਰੇ,
ਸੁਣਾਓ ਸੁਣਾਓ ਬਾਈ, ਸ਼ਾਇਰੀ ਸ਼ਾਇਰੀ ਸੁਣਾਓ।
ਕਹਿੰਦਾ ਪਹਿਲਾਂ ਦਿਲ ਦੇ ਵਿੱਚੋਂ ਕੱਢਿਆ, ਫਿਰ ਫੋਨ ਚੱਕਣਾ ਕਰਨਾ ਛੱਡਿਆ। ਸਮੁੰਦਰਾਂ ਦੇ ਵਿੱਚ ਵਹਿਣ ਪਾਣੀ ਦੀਆਂ ਛੱਲਾਂ ਬਦਲ ਗਈਆਂ, ਬੈਂਡ ਆਏ ਤੋਂ ਨਾਰ ਦੀਆਂ ਵੀਰੇ ਗੱਲਾਂ ਬਦਲ ਗਈਆਂ, ਗੱਲਾਂ।
ਕਿਆ ਬਾਤ ਆ ਬਾਈ, ਕਿਆ ਬਾਤ ਆ।
ਬਸ
ਇੱਕ ਇੱਕ ਬਾਈ, ਇੱਕ ਸ਼ਾਇਰੀ ਹੋਰ
ਇੱਕ ਹੋਰ, ਇੱਕ ਹੋਰ, ਇੱਕ ਇੱਕ ਹੋਰ।
ਹੋਰ ਕਿਹੜੀ ਆ
ਆ। ਗਾਨੀ ਗੁਨੀ ਪਾਈ ਹੋਈ ਹੈ, ਘੈਂਟ ਸੋਹਣਾ ਲੱਗਦਾ ਹੈ। ਚੱਲ ਕੀ ਆ
ਹਾਂ ਸੁਣਾ ਦੇ ਇੱਕ ਹੋਰ।
ਹੋਰ ਹੁਣ ਯਾਦ ਵੀ ਨਹੀਂ ਹੈਗੇ ਯਾਰ।
ਹਾਂ,
ਚੱਲ ਕੋਈ ਸੁਣਾ ਦੇ ਇੱਕ।
ਕਹਿੰਦਾ ਫਰਕ ਬਹੁਤ ਆ ਸੱਜਣਾ ਤੇਰੇ 'ਚ ਤੇ ਸਾਡੇ 'ਚ, ਤੂੰ ਕਾਰ ਵਾਲੀਆਂ ਤੇ ਅਸੀਂ ਕੰਮ ਕਾਰ ਵਾਲੇ।
ਆਹ ਕਿਆ ਬਾਤ ਹੈ ਬਈ, ਕਿਆ ਬਾਤ ਆ। ਆ ਕਰਿਆਨੇ ਦੇ ਤਾਂ ਕੰਮ ਕਰਦੇ ਹੋ ਬਈ, ਇੱਕ ਉਹ ਜਦੋਂ ਜਵਾਕ ਆਉਂਦੇ ਨੇ ਉਹ ਕਹਿੰਦੇ ਨੇ ਝੁੰਗਾ ਵੀ ਦੇ ਦੇ ਨਾਲ, ਕਿੰਨਾ ਕੁ ਤੰਗ ਕਰਦੇ ਆ?
ਬਸ ਵੀਰੇ ਝੁੰਗੇ ਝਾਂਗੇ ਵਾਲਾ ਕੰਮ ਤਾਂ ਹੁਣ ਖਤਮ ਹੀ ਹੋ ਗਿਆ, ਹੁਣ ਤਾਂ ਮੰਗਦੇ ਨਹੀਂ ਹੈਗੇ,
ਇਹ ਰੁੰਗਾ ਨਹੀਂ ਦਿੰਦਾ ਵੀਰੇ, ਹੁਣ ਨਹੀਂ ਦਿੰਦਾ, ਪਹਿਲਾਂ ਦਿੰਦਾ ਸੀ,
ਅੱਛਾ।
ਬਹੁਤ ਘੱਟ ਗਏ।
ਹੁਣ ਤਾਂ ਖਤਮ ਕਰਤਾ।
ਪਹਿਲਾਂ ਤਾਂ ਮੰਗੀ ਜਾਂਦੇ ਸੀਗੇ,
ਇਹ ਵੀ ਬਦਲ ਗਿਆ ਜੀ।
ਇਹ ਬਦਲ ਗਿਆ।
ਮਾਡਰਨ ਹੋ ਗਿਆ ਵੀਰੇ ਜਮਾਨੇ ਜਮਾਨੇ ਦੇ ਨਾਲ।
ਪਹਿਲਾਂ ਜਿੱਦਾਂ ਪੰਜੀਆਂ ਦਸੀਆਂ ਚੱਲਦੀਆਂ ਸੀ ਆਪਣੀਆਂ, ਉਦਾਂ ਹੁਣ ਇਹ ਵੀ ਬਦਲ ਗਿਆ, ਚੇਂਜ ਹੋ ਗਿਆ। ਪਹਿਲਾਂ ਰੁੰਗਾ ਦਿੰਦੇ ਸੀ ਸਾਨੂੰ, ਸਮਾਨ ਲੈਣ ਜਾਂਦੇ ਸੀ, ਹੁਣ ਇਹ ਵੀ ਚੇਂਜ ਹੋ ਗਿਆ।
ਹਾਂ
ਹੁਣ ਕਿੱਥੇ ਪੰਜੀਆਂ ਦਸੀਆਂ ਚੱਲਦੀਆਂ, ਹੁਣ ਤਾਂ ਇੱਕ ਇੱਕ ਰੁਪਈਆ ਪਹਿਲਾਂ ਤਾਂ ਮਘੇਲ ਕੇ ਮਾਰਦਾ ਸੀ ਦੁਕਾਨਦਾਰ, ਹੁਣ ਹਾਂ ਹੁਣ ਨਹੀਂ ਇੱਕ ਇੱਕ ਰੁਪਏ ਵਾਲਾ ਕੰਮ ਰਿਹਾ ਹੁਣ ਤਾਂ ਸਿੱਧਾ।
ਹਾਂ ਹਾਂ। ਵਿਆਹ ਕਿਹਦਾ ਹੋਇਆ ਯਾਰ ਤੁਹਾਡੇ ਸਾਰਿਆਂ ਚੋਂ?
ਵਿਆਹ ਤਾਂ ਵੀਰੇ ਹਲੇ ਕਿਸੇ ਦਾ ਨਹੀਂ ਹੋਇਆ,
ਇਹਦਾ ਨਹੀਂ ਹੋਇਆ ਸਾਡਾ ਜੀ, ਕਿਸੇ
ਹੈਂ?
ਸਾਰੇ ਛੜੇ ਹੀ ਹੈਗੇ ਹਲੇ।
ਦਾ ਨਹੀਂ ਹੋਇਆ।
ਕਿ ਛੜੇ ਛਾਂਟ ਹੀ ਹੋ ਹੈ ਸਾਰੇ ਜਣੇ?
ਹਾਂ
ਉਹ ਉਹਦਾ
ਤੁਹਾਡਾ ਉਹਨਾਂ ਤੁਹਾਡੇ ਸਾਰਿਆਂ ਦੇ ਤੁਹਾਡੇ ਸਾਰਿਆਂ ਦੇ ਸੂਰਤਾਂ ਦਿਖਣ ਡੀਆਂ ਨੇ, ਹਰੇਕ ਤੇ ਟੈਨਸ਼ਨ ਆਈ ਹੋਈ ਆ, ਸਾਡੇ ਨੀ ਕਿਸੇ ਦੇ ਵੀ ਹੈਗੀ। ਹੁਣ ਹੁਣ
ਉਹ ਆ ਗਿਆ ਨਵਾਂ ਵਿਆਹ ਮੁੰਡਾ ਆਇਆ ਆ ਆ ਦੇਖ ਸਾਡਾ
ਕਿਹੜਾ ਭਾਈ?
ਆ ਜਿਹੜਾ
ਆਇਆ ਚੇ, ਉਹ ਆ ਜਾ, ਗੱਲਬਾਤ ਕਰ ਯਾਰ ਕੋਈ।
ਉਹ ਤੁਹਾਡੇ ਵਾਲੀ ਹੁਣ ਉੱਧਰ ਗਏ ਨਾ, ਹੁਣ ਤੁਸੀਂ ਛੜੇ ਛਾਂਟ ਸਾਰੇ, ਉਹ ਬਾਈ ਕਬੀਲਦਾਰੀ
ਹੁਣੇ
ਹੁਣੇ ਹੋਇਆ ਜੇ, ਹਲੇ ਹਲੇ ਤੱਕ
ਥੋੜਾ ਟਾਈਮ ਹੋਇਆ ਵੀਰੇ ਕਬੀਲਦਾਰੀ ਪਈ ਨੂੰ, ਤਾਂ ਹੀ ਟੈਨਸ਼ਨ 'ਚ ਖੜਿਆ ਵਿਚਾਰਾ।
ਹਲੇ ਪਤਾ ਵੀ ਨਹੀਂ ਕਬੀਲਦਾਰੀ ਦਾ। ਹੋਰ
ਠੀਕ ਆ, ਮੈਂ ਤੁਹਾਨੂੰ ਪੁੱਛਦਾ ਵਿਆਹ ਕਰਾ ਕੇ ਕੀ ਫਾਇਦੇ ਨੇ ਤੇ ਵਿਆਹ ਨਾ ਕਰਾਉਣ ਦੇ ਫਾਇਦੇ ਮੈਂ ਤੁਹਾਡੇ ਕੋਲੋਂ ਪੁੱਛੂੰਗਾ, ਦੱਸੋ ਜੀ।
ਵਿਆਹ ਕਰਾ ਕੇ ਫਾਇਦੇ ਹੀ ਫਾਇਦੇ ਆ ਵੀਰੇ, ਸਾਰੇ ਹੀ ਫਾਇਦੇ ਆ।
ਕੀ ਫਾਇਦੇ, ਕੀ ਦੱਸੋ? ਰੋਟੀ ਵਿਆਹ ਤੋਂ ਬਗੈਰ ਵੀ ਮਿਲਦੀ ਆ, ਰੋਟੀ ਵਿਆਹ ਤੋਂ ਬਾਅਦ ਵੀ ਮਿਲਦੀ ਆ।
ਨਹੀਂ, ਰੋਟੀ ਜਿਹੜੀ ਵਿਆਹ ਤੋਂ ਬਾਅਦ ਮਿਲਦੀ ਆ ਉਹ ਵਧੀਆ, ਹਾਂ, ਵੱਖਰੀ ਹੀ ਹੁੰਦੀ ਹੈ।
ਵੱਖਰੀ ਆ। ਅੱਛਾ ਠੀਕ ਹੈ। ਡਿਮਾਂਡਾਂ ਫਿਰ ਘਰ ਵਾਲੀ ਦੀਆਂ ਵੀ ਤੇ ਇੰਨੀਆਂ ਹੁੰਦੀਆਂ ਨੇ, ਉਹ ਡਿਮਾਂਡਾਂ ਸਾਡੇ ਕੋਲੇ ਨਹੀਂ ਹੁੰਦੀਆਂ।
ਨਹੀਂ, ਉਹ ਤਾਂ ਫਿਰ ਕਰਨੀਆਂ ਪੈਂਦੀਆਂ ਪੂਰੀਆਂ।
ਡਿਮਾਂਡਾਂ ਤੁਹਾਡੇ ਲਵੇ ਬੈਠੀਆਂ ਜੀ, ਆ ਦੇਖੋ ਸਾਰੀਆਂ ਡਿਮਾਂਡਾਂ ਆਪਣੀਆਂ ਆ, ਇਹ ਪੂਰੀਆਂ ਕਰੀਆਂ ਵੀ ਆ ਜੀ ਡਿਮਾਂਡਾਂ।
ਇਹ ਤੁਹਾਡਾ ਜਵਾਕ ਹੈ ਜੀ?
ਹਾਂ ਜੀ, ਇੱਕ ਉਹ ਪਰਲਾ ਜੀ।
ਅੱਛਾ, ਇਹ ਦੋਵੇਂ ਨੇ। ਇਹ ਇਹ ਮੁੰਡਾ ਬੀਐਸਸੀ ਵਾਲੇ ਸਬਜੈਕਟ ਬੋਲੀ ਜਾਂਦਾ, ਇਹਨੂੰ ਪੁੱਛੋ ਬੀਏ ਵਾਲੇ ਸਬਜੈਕਟ ਬੋਲਿਆ ਕਰੇਗਾ।
ਬੋਲੇਗਾ ਜੀ ਹੁਣ ਹੌਲੀ ਹੌਲੀ, ਹਜੇ ਜਾਣ ਨਹੀਂ ਲੱਗਿਆ ਨਾ, ਇਹਦਾ ਘਰਾਂ ਬੈਠਾ ਕਲਾਸਾਂ ਲਾਈ ਜਾ ਰਿਹਾ।
ਕਰ ਆਨਲਾਈਨ ਕਲਾਸਾਂ ਲਾਈ ਜਾ ਆਨਲਾਈਨ।
ਹਾਂ ਜੀ,
ਜਦੋਂ ਵਿਆਹ ਹੋਇਆ ਸੀਗਾ, ਉਹ ਪਹਿਲਾਂ ਓਮਨੀ ਵੈਨ ਜਾਂਦੀ ਸੀ, ਕਿਡਨੈਪ ਕਰਦੇ ਹੁੰਦੇ ਜਿਹਦੇ ਚ, ਕਿੱਦਾਂ ਦਾ ਫੀਲਿੰਗ ਸੀਗੀ ਫਿਰ ਉਦੋਂ?
ਉਹ ਉੱਦਾਂ ਟਾਈਮ ਟਾਈਮ ਦੇ ਹਿਸਾਬ ਨਾਲ ਜੀ ਸਾਰਾ ਚੱਲ ਜਾਂਦਾ ਬਸ ਜੀ।
ਹਾਂ ਜੀ। ਵਿਆਹ ਦਾ ਚਾਅ ਕਿੰਨਾ ਕੁ ਸੀਗਾ ਤੁਹਾਨੂੰ?
ਚਾਹ ਤਾਂ ਹੁਣ ਸਾਰਿਆਂ ਨੂੰ ਤਾਂ ਦਿਖੇ ਰਿਹਾ ਜੀ, ਆ ਦੇਖੋ ਤੁਹਾਡੇ ਸਾਹਮਣੇ ਖਲਾਰਾ ਪਾਇਆ ਬਾਈ।
ਹਾਂ, ਡਿਮਾਂਡ ਦੋ ਬੱਚੇ, ਦੋ ਮੁੰਡੇ ਦੇ, ਗੁ- ਗੁੜੀਆ ਵੀ ਹੈਗੀ?
ਹਾਂ ਨਾ ਜੀ, ਦੋ ਬੈਠੇ ਆ।
ਬਹੁਤ ਨੇ ਇਹੀ, ਇਹਨਾਂ ਨੇ ਬਹੁਤ ਤੰਗ ਕਰਨਾ ਤੁਹਾਨੂੰ ਅੱਗੇ ਜਾ ਕੇ। ਤੁਹਾਡੇ ਕਿੰਨੇ ਜਵਾਕ ਨੇ ਜੀ?
ਮੇਰੇ ਕੋਲ ਦੋ ਬੇਟੇ ਨੇ, ਇੱਕ ਬੇਟੀ ਹੈ ਜੀ।
ਅੱਛਾ, ਤੁਹਾਡੇ ਬਾਈ?
ਹੈ ਨਹੀਂ।
ਅੱਛਾ, ਤੁਹਾਡਾ ਨਾਮ?
ਨੇਕ ਸਿੰਘ ਜੀ।
ਹਾਂ,
ਨੇਕ ਲੱਗਦਾ ਤਾਂ ਨਹੀਂ ਜੀ ਕਿਸੇ ਪਾਸੋਂ।
ਐ ਕਰ। ਅੱਛਾ,
ਨਾ, ਬੰਦਾ ਠੀਕ ਹੈ ਜੀ।
ਬੰਦਾ ਘੈਂਟ ਆ ਜੀ।
ਵਧੀਆ।
ਬੰਦਾ ਇੱਕ ਨੰਬਰ ਹੈ ਜੀ।
ਅੱਛਾ, ਇੱਕ ਹੋਰ ਅੰਕਲ ਆਏ ਨੇ, ਆਪਾਂ ਉਹਨਾਂ ਕੋਲ ਗੱਲਾਂ ਬਾਤਾਂ ਕਰਦੇ ਹਾਂ। ਅੰਕਲ ਕਿਵੇਂ, ਠੀਕ ਹੋ ਜੀ?
ਹਾਂਜੀ ਹਾਂ, ਚੜ੍ਹਦੀ ਕਲਾ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਸਿੰਘ ਜੀ।
ਗੁਰਮੀਤ ਸਿੰਘ ਜੀ।
ਹਾਂਜੀ।
ਅੱਛਾ, ਅ, ਮੈਂ ਪਿੱਛੇ ਪੁੱਛੀ ਜਾਂਦਾ ਸੀ ਵਿਆਹ ਨਾ ਕਰਾਉਣ ਦੇ ਫਾਇਦੇ ਤੇ ਵਿਆਹ ਹੋਣ ਦੇ ਫਾਇਦੇ, ਤੁਸੀਂ ਦੱਸੋ।
ਯਾਰ ਵਿਆਹ ਕੇ ਫਾਇਦੇ ਵੀ ਆ, ਨਹੀਂ ਫਾਇਦੇ ਵੀ ਆ।
ਅੱਛਾ, ਕੀ ਫਾਇਦੇ ਨੇ ਜੀ?
ਫਾਇਦੇ ਠੀਕ ਆ, ਵਧੀਆ ਪਰਿਵਾਰ ਚੱਲੀ ਜਾ, ਵਧੀਆ ਪਰਿਵਾਰ ਹੈ। ਜੇ ਮਾੜਾ ਹੋਇਆ ਫਿਰ ਜੁੱਤੀਆਂ ਵੀ ਖਾਣੀਆਂ ਪੈਂਦੀਆਂ ਹੈ।
ਹਾਂ ਜੀ।
ਸਹੀ ਹੈ ਨਾ ਗੱਲ?
ਹਾਂਜੀ ਹਾਂ। ਆਪਣੇ ਬੱਚੇ ਕਿੰਨੇ ਨੇ ਜੀ?
ਦੋ ਜੀ।
ਕਿੱਥੇ ਕੀ ਕਰਦੇ ਨੇ ਜੀ?
ਇੱਕ ਬਾਹਰ ਆ, ਇੱਕ ਇੱਥੇ ਹੀ ਆ।
ਕਿਹੜੇ ਸਿਟੀ, ਕਿਹੜੇ ਜੀ?
ਉਹ ਉੱਚਾ ਫਰਾਂਸ 'ਚ।
ਫਰਾਂਸ ਦੇ। ਹੁੰਦੀ ਹੈ ਗੱਲ, ਹੁੰਦੀ ਆ?
ਹਾਂਜੀ, ਰੋਜ਼ ਡੇਲੀ ਹੁੰਦੀ।
ਇਹ ਕਿੰਨਾ ਕੁ ਯਾਦ ਕਰਦੇ ਹੋ ਜੀ?
ਹਾਂਜੀ, ਕਰਦੇ ਆ, ਠੀਕ ਆ, ਵਧੀਆ ਕਰਦੇ ਆ, ਉਹ ਵੀ ਕਰਦੇ ਨੇ ਆ।
ਅੱਛਾ, ਵਧੀਆ ਜੀ।
ਹਾਂਜੀ ਹਾਂਜੀ ਹਾਂ, ਜੇਬ ਭਰ ਕੇ ਰੱਖਾਂ ਮੈਂ ਹਰ ਟਾਈਮ, ਸਾਂਝ ਨੂੰ ਪਊਆ ਲਾਵਾਂ।
ਬਾਹਰ ਵਾਲਾ ਪੈਸੇ ਪੂਸੇ ਭੇਜੀ ਜਾਂਦਾ ਹੈ? ਅੱਛਾ, ਗਾਣੇ ਗਾਣੇ ਸੁਣਾ ਦਿਓ ਇੱਕ ਫਿਰ ਸਾਰਿਆਂ ਨੂੰ।
ਹੈਂ?
ਕੋਈ ਗੱਲ ਗਾਣਾ ਤੇ ਸੁਣਾ ਦਿਓ ਸਾਨੂੰ।
ਗਾਣਾ ਹੁਣ ਪੁਰਾਣੇ ਬੁੜੇ ਹੋ ਗਏ, ਕਾਹ ਕੇ ਸੁਣਾਈਏ?
ਕੋਈ ਪੁਰਾਣਾ ਹੀ ਸੁਣਾ ਦਿਓ।
ਹੈਂ
ਹਾਂ ਜੀ, ਸੁਣਾ ਦਿਓ, ਸੁਣਾ ਦਿਓ ਜੀ ਇੱਕ।
ਹੈਂ
ਓ ਬਾਈ ਖੜ ਜਾਓ, ਗਾਣਾ ਗਾਣਾ ਆਉਣ ਲੱਗਾ ਗਾਣਾ। ਹਾਂ ਚਲੋ।
ਮੁੱਕ ਗਈ ਫੀਮ ਡੱਬੀ ਜੋ ਯਾਰ, ਸਾਡੀ ਰੁੱਸੀ ਫਿਰੇ ਕਰਤਾਰੋ, ਕੌਣ ਮਨਾਵੇ ਧੀਰ ਨੂੰ, ਹਾਏ ਜਿੰਦ ਨਿਕਲ ਚੱਲੀ ਲੱਗੀ ਤੋੜ ਸਰੀਰ ਨੂੰ, ਡੱਕਾ ਤੋੜਨਾ ਦੂੜਾ ਕਰਦਾ, ਮੰਦਾ ਹਾਲ ਹੋ ਗਿਆ ਘਰ ਦਾ, ਲੜਿਆ ਰਹਿਣਾ ਸਿਰ ਦੇ ਸਾਈਆਂ ਸਦਾ ਮੰਜੀ ਨਾਲ ਲੜਿਆ ਰਹਿਣਾ।
ਹਾਂ ਆਹ ਹਾਂਜੀ।
ਰੱਬ ਨੇ ਜੇ ਬਖਸ਼ੇ ਨੇ ਨਿਆਣੇ, ਆਪੇ ਦੋ ਖਾਣ ਨੂੰ ਦਾਣੇ, ਉਹਦੀ ਗੱਲਾਂ ਹੀ ਜਾਣੇ।
ਪੁਰਾਣੇ ਐਕਟਰਾਂ ਦੇ ਵਿੱਚੋਂ ਕਿਹੜਾ ਪਸੰਦ ਸੀਗਾ ਜੀ?
ਪੁਰਾਣੇ ਤਾਂ ਐਕਟਰਾਂ ਤੋਂ ਦੂਏ ਤੇ ਵਰਿੰਦਰ ਦੀਆਂ ਫਿਲਮਾਂ ਫੁਲਮਾਂ ਬਣੀਆਂ ਦੇਖੇ ਤਾਂ ਪੰਜਾਬੀ ਉਹ ਵਧੀਆ।
ਹਾਂ, ਐਕਟਰ ਨਹੀਂ ਕਿਹੜੀ ਪਸੰਦ ਦੀ?
ਐਕਟਰੀਆਂ ਦਾ ਕੋਈ ਨਹੀਂ,
ਸਾਰੀਆਂ ਹੀ ਘੈਂਟ ਲਗਾ ਦੀ।
ਸਾਰੀਆਂ ਵਧੀਆ ਦੀਆਂ
ਆਂਟੀ ਨਾਲ ਪਿਆਰ ਕਿੰਨਾ ਕੁ ਜੀ?
ਵਾਧੂ।
ਵਧੀਆ। ਲੜਦੇ ਤਾਂ ਨਹੀਂ ਹੈਗੇ?
ਨਾ ਨਾ, ਕਦੇ ਕਦੇ ਲੜ ਵੀ ਬੰਦਾ ਹੋ ਜਾ, ਮੰਨ ਜਾ ਹੋਰ ਆਵੇ।
ਹਾਂ, ਫਿਰ ਮਨਾਈ ਦਾ ਕਿਵੇਂ ਵਾ? ਆਪੇ ਵੀ ਹੁਣ ਕਿਤੇ ਜਾਣਾ ਤੇ ਹੈ ਨਹੀਂ, ਉਮਰ ਇੰਨੀ ਹੋ ਗਈ ਵਾ।
ਕਦੇ ਉਹ ਬੋਲ ਬਾ, ਦੁਪਹਿਰ ਤੋਂ ਪਹਿਲਾਂ ਤਾਂ ਬਾਰਾਂ ਵਜੇ ਤੋਂ ਪਹਿਲਾਂ ਉਹਦੀ ਸਰਕਾਰ ਆ, ਬਾਰਾਂ ਵਜੇ ਤੋਂ ਫਿਰ ਮੇਰੀ ਸਰਕਾਰ ਆ।
ਹਾਂ ਹਾਂ। ਚ- ਚਲੋ ਜੀ, ਆਪਾਂ ਪਿੰਡ ਘੁੰਮਦੇ ਆ ਤੇ Pindo Pind Show ਸਾਡਾ ਜ਼ਰੂਰ ਦੇਖ ਲਿਓ, ਕਹਿ ਦਿਓ।
ਠੀਕ ਆ। ਕਿਹੜਾ ਕੈਮ ਤੇਰਾ ਚੈਨਲ ਆ?
D five channel Pindo Pind show ਦੇਖਣਾ ਜ਼ਰੂਰ ਸਾਰਿਆਂ ਨੇ, ਠੀਕ ਹੈ ਜੀ।
ਅੱਛਾ, ਠੀਕ ਹੈ, ਠੀਕ।
ਆਜੋ ਆਪਾਂ ਪਿੰਡ ਦੇ ਵਿੱਚ ਚੱਲਦੇ ਹਾਂ, ਪਿੰਡ ਦੇ ਵਿੱਚ ਗੱਲਾਂ ਬਾਤਾਂ ਕਰਾਂਗੇ, ਆਜੋ। ਅ, ਅੰਕਲ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਹਾਂ, ਠੀਕ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਹਰਵੇਲ ਸਿੰਘ।
ਪਿੰਡ ਦੇ ਵਿੱਚ ਰਹਿੰਦੇ ਨੂੰ ਕਿੰਨਾ ਸਮਾਂ ਹੋ ਗਿਆ ਜੀ?
ਹੋ ਗਏ ਸੱਠ ਸੱਤਰ ਸਾਲ।
ਵਧੀਆ ਲੱਗਿਆ ਜੀ ਪਿੰਡ? ਲੜਾਈ ਲੜੂਈ ਤਾਂ ਨਹੀਂ ਹੁੰਦੀ ਸਰਪੰਚੀ ਮੈਂ?
ਨਹੀਂ, ਲੜਾਈ ਨਹੀਂ ਹੁੰਦੀ ਨਾ।
ਹਾਂ, ਵਧੀਆ ਪਿੰਡ।
ਹਾਂ, ਵਧੀਆ ਨੇ।
ਹਾਂ, ਕੀ ਕਰੀ ਜਾ ਜੀ, ਕਿੱਧਰ ਘੁੰਮਣ ਵਾਸਤੇ ਆ ਰੱਖਿਆ?
ਹੈਂ?
ਘੁੰਮਣ ਵਾਸਤੇ ਆ ਰੱਖਿਆ,
ਬਸ ਘੁੰਮਣ ਵੀ ਆ ਜਹਾਂ ਬੈਠਣਾ ਜੀ।
ਗੇੜਾ ਗੂੜਾ ਕੱਢਣਾ?
ਹਾਂ ਹਾਂ ਜੀ।
ਕਿਸ ਤਰ੍ਹਾਂ ਫਿਰ ਪਿੰਡ ਮਾ ਕੋਈ ਸ਼ਰਾਰਤੀ ਬੰਦਾ ਕਿਹੜਾ?
ਸ਼ਰਾਰਤੀ ਕੋਈ ਨਹੀਂ ਹੈ ਜੀ, ਸਭ ਠੀਕ ਹੈ।
ਸਾਰੇ ਉਹ ਠੀਕ ਆ? ਵਧੀਆ ਲਗਾ?
ਹਾਂ, ਵਧੀਆ।
ਵਧ- ਵਧੀਆ ਲੱਗਿਆ ਅੱਜ ਮਾਰਾ ਕਹਿਓ ਕੈਮਰਾ ਲੈ ਕੇ ਆਇਆ ਮਮੇ ਨੂੰ ਕਰ ਦੋ ਸਾਰਿਆਂ ਨੂੰ, ਕਾ ਸਾਰੇ ਦੇਖ ਲਿਓ ਮਾਰਾ ਸ਼ੋਅ, Pindo Pind Show ਦੇਖ ਲਿਓ ਸਾਰੇ ਜਣੇ, ਨੂੰ ਕਰ ਦੋ ਸਾਰੇ।
ਹਾਂ ਹਾਂ ਹਾਂ, ਵਧੀਆ ਜੀ, ਵਧੀਆ। ਸਾਰਾ ਦੇਖ ਲਿਓ ਜੀ ਸ਼ੋਅ। ਹਾਂ, ਪਿੰਡੇ ਪਿੰਡ ਸ਼ੋਅ ਦੇਖ ਲਿਓ।
Thank you, thank you.
okay.
ਪਿੰਡ ਨੈਣ ਕਲਾਂ ਦਾ ਸ਼ੋਅ ਅੱਜ ਤੁਹਾਨੂੰ ਕਿਵੇਂ ਦਾ ਲੱਗਿਆ ਸਾਨੂੰ ਜਰੂਰ ਕਮੈਂਟ ਬਾਕਸਾਂ ਦੇ ਵਿੱਚ ਦੱਸੋ। ਜੇਕਰ ਤੁਸੀਂ ਵੀ ਆਪਣਾ ਪਿੰਡ ਕਵਰ ਕਰਾਉਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਲਓ। ਅੱਗੇ ਹੀ ਤੁਹਾਡੇ ਵਾਸਤੇ ਇਦਾਂ ਦਾ ਸ਼ੋਅ ਲੈ ਕੇ ਆਉਂਦੇ ਰਵਾਂਗੇ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਜਬਿਲਾ, ਧੰਨਵਾਦ, ਸਤਿ ਸ਼੍ਰੀ ਅਕਾਲ।